ਤੇ ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਪਿੰਡ ਨਾਨੋਵਾਲ ਖੁਰਦ ਦੇ ਵਿੱਚ ਜਿੱਥੇ ਕਿ ਤਿੰਨ ਰੋਜ਼ਾ ਕ੍ਰਿਕਟ ਦਾ ਟੂਰਨਾਮੈਂਟ ਬਹੁਤ ਹੀ ਵੱਡੇ ਲੈਵਲ ਤੇ ਕਰਵਾਇਆ ਜਾ ਰਿਹਾ। ਸਾਡੇ ਨਾਲ ਪ੍ਰਬੰਧਕ ਟੀਮ ਅਤੇ ਪਿੰਡ ਨਾਨੋਵਾਲ ਖੁਰਦ ਦੀ ਜਿਹੜੀ ਆ ਕ੍ਰਿਕਟ ਟੀਮ ਮੌਜੂਦ ਹੈ। ਸਾਡੇ ਨਾਲ ਨੇ ਬਬਲੂ। ਅੱਛਾ, ਜਿਹੜੇ ਫਸਟ ਸੈਕੰਡ ਜਿਹੜੇ ਆ, ਕਿੰਨਾ ਪ੍ਰਾਈਜ਼ ਰੱਖਿਆ ਇਹਨਾਂ ਦਾ?
ਸਭ ਤੋਂ ਪਹਿਲਾਂ ਭਾਈ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਕੋਲ ਆਏ, ਸਾਡੀ ਇੰਟਰਵਿਊ ਵਾਸਤੇ ਆਏ। ਪਹਿਲਾ ਪ੍ਰਾਈਜ਼ ਭਾਈ ਸਾਡਾ ਇੱਕੀ ਹਜ਼ਾਰ, ਪੰਦਰਾਂ ਹਜ਼ਾਰ ਤੇ ਤੀਜਾ ਸਾਡਾ ਇਕਿਆਸੀ ਸੌ ਨਾਲ ਕੱਪ ਹੈ।
ਹੂੰ
ਤੇ ਭਾਜੀ ਆਪਾਂ ਬਾਕੀ ਹਰ match man of the match ਕੱਢ ਰਹੇ ਆ। ਜਿੱਦਾਂ ਪਹਿਲੇ ਮੈਚ ਅਸੀਂ ਸੋਲਾਂ ਬੱਤੀ ਟੀਮਾਂ ਆਈਆਂ ਸਾਡੇ ਕੋਲ, ਸੋਲਾਂ ਪ੍ਰੈਸਾਂ ਹੋ ਗਈਆਂ, ਫਿਰ ਆਪਾਂ ਰੂਮ ਹੀਟਰ ਹੋ ਗਏ, ਇਦਾਂ ਵੱਖ-ਵੱਖ ਤਰ੍ਹਾਂ ਦੇ ਕਾਫੀ ਮਤਲਬ ਗੀਜ਼ਰ ਵਗੈਰਾ, ਐਲਈਡੀਆਂ ਵਗੈਰਾ, ਸਾਰਾ ਕੁਝ ਮੈਨ ਆਫ the match ਤੱਕ, ਮੈਨ ਆਫ the series, ਸਾਰਾ ਕੁਝ ਐਲਈਡੀਆਂ, ਸਰਪ੍ਰਾਈਜ਼ ਵਗੈਰਾ ਰੱਖੇ ਹੋਏ ਆ ਵਿੱਚ। ਤੇ ਬਾਕੀ ਦਰਸ਼ਕਾਂ ਵਾਸਤੇ ਵੀ ਆਪਾਂ ਪੰਦਰਾਂ ਇਨਾਮ ਐਕਸਟਰਾ ਰੱਖੇ ਹੋਏ ਆ ਵੀ ਜੋ ਸਾਡੀ ਆਡੀਅੰਸ ਆਏਗੀ ਉਹਨਾਂ ਵਾਸਤੇ, ਮਤਲਬ ਵੀ ਸਾਡਾ ਇਕੱਠ ਭਰਿਆ ਰਹੇ ਤੇ ਉਹਨਾਂ ਲਈ ਵੀ ਆਪਾਂ ਇਹ ਸਭ ਇਨਾਮ ਰੱਖੇ ਹੋਏ ਆ।
ਕਿੰਨੀਆਂ ਟੀਮਾਂ ਹੁਣ ਤੱਕ ਜਿਹੜੀਆਂ ਖੇਡ ਚੁੱਕੀਆਂ ਤੁਹਾਡੇ ਕੋਲ?
ਆਪਣੀਆਂ ਟੀਮਾਂ ਭਾਜੀ ਬੱਤੀ ਖੇਡ ਚੁੱਕੀਆਂ ਆ ਤੇ ਹੁਣ ਕੁਆਲੀਫਾਈ ਮੈਚ ਹੋ ਰਹੇ ਆ ਤੇ ਉਹਦੇ ਵਿੱਚ ਆਪਾਂ ਕੱਲ ਵੀ ਆਪਣਾ ਫਾਈਨਲ ਹੈ, ਅੱਜ ਵੀ ਅਹ, ਆਪਣੀਆਂ ਅੱਠ ਟੀਮਾਂ ਚਲੇ ਗਈਆਂ, ਬਾਕੀ ਕੱਲ ਵੀ ਕੁਆਟਰ ਫਾਈਨਲ, ਸੈਮੀ ਫਾਈਨਲ ਹੋਣਗੇ।
ਅੱਛਾ, ਜਿੱਦਾਂ ਕਿ ਪਹਿਲਾ ਹੀ ਟੂਰਨਾਮੈਂਟ ਤੁਸੀਂ ਕਰਵਾ ਰਹੇ ਹੋ ਕ੍ਰਿਕਟ ਦਾ, ਕਿੰਨੀਆਂ ਕੁ ਜਿਹੜਾ ਮੁਸ਼ਕਲਾਂ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਭਾਜੀ ਮੁਸ਼ਕਲਾਂ ਤਾਂ ਨਹੀਂ, ਸਾਰੇ ਸਾਡੇ ਭਰਾ ਸਾਡੇ ਸਾਥ ਦੇ ਰਹੇ ਆ ਤੇ ਸਾਡੇ ਐਨ ਆਰ ਆਈ ਵੀਰ ਵੀ ਸਾਡਾ ਸਾਥ ਦੇ ਰਹੇ ਆ, ਸਰਪੰਚ ਸਾਹਿਬ ਵੀ ਦੇ ਰਹੇ ਆ, ਸਾਰੇ ਆਪਣੇ ਪਿੰਡ ਦੇ ਸਾਰੇ ਸਹਿਯੋਗੀ ਜਿੰਨੇ ਆ, ਸਾਰਿਆਂ ਨਾਲ ਸਾਨੂੰ ਮਾਣ ਤਾਣ ਮਿਲਿਆ, ਸਾਰਾ ਕੁਝ ਹੋਇਆ ਤੇ ਉਹਨਾਂ ਦੇ ਨਾਲ ਹੀ ਆਪਾਂ ਇਹ ਸਭ ਟੂਰਨਾਮੈਂਟ ਕਰਾ ਰਹੇ ਆ। ਤੇ ਸਾਨੂੰ ਵੀ ਫੀਲ ਹੋ ਰਿਹਾ, ਵਧੀਆ ਲੱਗ ਰਿਹਾ ਸਾਨੂੰ ਵੀ ਸਾਡੇ ਨਾਲ ਸਾਰੇ ਪਬਲਿਕ, ਸਾਡਾ ਸਾਰਾ ਪਿੰਡ, ਸਾਡਾ ਸਾਰਾ ਯੂਥ ਚੱਲਿਆ ਹੋਇਆ ਵੀ ਨਸ਼ਿਆਂ ਤੋਂ ਦੂਰ ਰਹਿਣਗੇ ਬੰਦੇ। ਤੇ ਜਿੰਨਾ ਕ੍ਰਿਕਟ ਨੂੰ ਜਾਂ ਕਬੱਡੀ ਕੁਝ ਵੀ ਗੇਮ ਲੈ ਲਈਏ ਤੇ ਸਭ ਤੋਂ ਵਧੀਆ ਇਹੀ ਉਪਰਾਲਾ ਹੈ ਵੀ ਆਪਣਾ ਸਹੀ ਤਰੀਕੇ ਨਾਲ ਕ੍ਰਿਕਟ ਜਾਂ ਕੁਝ ਵੀ ਕੋਈ ਵੀ ਗੇਮ ਹੋਵੇ ਤੇ ਸਾਡੀ ਵਧੀਆ ਹੋਵੇ।
ਕੀ ਲੱਗਦਾ ਕਿ ਜਿੱਦਾਂ ਕਿ ਸੀਐਮ ਸਾਹਿਬ ਵੀ ਜਿਹੜੇ ਆ ਯੁੱਧ ਨਸ਼ਾ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਚਲਾ ਰਹੇ ਆ, ਕਿ ਇਹ ਇੱਕ ਆਸਾਨ ਤਰੀਕਾ ਲੱਗਦਾ ਕਿ ਕ੍ਰਿ- ਅਹ ਖੇਡ ਵੱਲ ਜਾਂ ਜੋੜਿਆ ਜਾਏ ਜਾਂ ਕਬੱਡੀ ਵੱਲ ਜੋੜਿਆ ਜਾਏ, ਜਿਹੜਾ ਕਿ ਨੌਜਵਾਨ ਨਸ਼ੇ ਤੋਂ ਜਿਹੜੇ ਆ ਜਾਗਰੂਕ ਹੋਣ, ਨਸ਼ਾ ਛੱਡ ਕੇ ਜਿਹੜਾ ਆ ਗਰਾਊਂਡਾਂ ਵੱਲ ਆਉਣ?
ਹਾਂਜੀ ਭਾਜੀ, ਇਹ ਤਾਂ ਚਾਹੀਦਾ ਹੀ ਆ, ਮਤਲਬ ਵੀ ਸਾਡੇ ਸਾਰੇ ਜਿੰਨੀ ਵੀ ਸਰਕਾਰਾਂ ਸਾਡੀਆਂ ਸਾਡਾ ਸਾਥ ਦੇਣ, ਹਰ ਹਰ ਇੱਕ ਪਿੰਡ 'ਚ ਟੂਰਨਾਮੈਂਟ ਹੋਵੇ, ਇੱਕ ਗਰਾਊਂਡ ਵਧੀਆ ਬਣੇ, ਟਰੈਕ ਬਣੇ, ਬੰਦੇ ਰਨਿੰਗ ਕਰਨ, ਕੋਈ ਆਰਮੀ ਦੀ ਭਰਤੀ ਦੇਖਣ, ਕੋਈ ਸਿਆਣੇ ਬੰਦੇ ਵੀ ਜਾ ਕੇ ਉੱਥੇ ਜਿਹੜਾ ਬਹਿ ਸਕਣ, ਆਪਣਾ ਗੱਲਬਾਤ ਕਰ ਸਕਣ ਇੱਕ ਦੂਜੇ ਨਾਲ। ਜਿੱਦਾਂ ਲਾਸਟ ਅੱਜ ਤੋਂ ਚਲੋ ਸਾਡੀ ਹੋਸ਼ ਤੋਂ ਪਹਿਲਾਂ ਦੀਆਂ ਸੱਥਾਂ ਸੁੱਥਾਂ ਹੁੰਦੀਆਂ ਸੀ, ਉਦੋਂ ਬੈਠ ਕੇ ਬੰਦੇ ਆਪਣਾ ਇੰਜੋਇਮੈਂਟ ਕਰਦੇ ਸੀ, ਜੋ ਵੀ ਹੈਗਾ ਆਪਣੇ ਗੱਲਬਾਤ, ਦੁੱਖ ਦੁੱਖ ਆਪਣਾ ਸਾਰਾ ਕੁਝ ਕਰਦੇ ਸੀ। ਜਿੱਦਾਂ ਸੁਸਾਈਡ ਕੇਸ ਵੱਧ ਰਹੇ ਆਪਣੇ, ਸਾਰਾ ਕੁਝ ਹੋ ਰਿਹਾ, ਤੇ ਆਪਾਂ ਇੱਕ ਦੂਜੇ ਨੂੰ ਆਪਣਾ ਸੁਝਾਅ ਦੇਵਾਂਗੇ ਜਾਂ ਉਹਨਾਂ ਦਾ ਲਵਾਂਗੇ ਤੇ ਥੋੜਾ ਇੰਪਰੂਵਮੈਂਟ ਹੋਏਗੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਇਹੀ ਆ ਵੀ ਸਾਨੂੰ ਜਿੱਦਾਂ ਸਾਡੇ ਪਿੰਡ 'ਚ ਤੇ ਗਰਾਊਂਡ ਨਹੀਂ ਹੈਗੀ ਸਭ ਤੋਂ ਪਹਿਲਾਂ ਤੇ ਸਾਨੂੰ ਗਰਾਊਂਡ ਵੀ ਥੋੜੀ ਇੱਕ ਕੀਤੀ ਜਾਵੇ ਸਾਨੂੰ, ਜੋ ਵੀ ਸਾਡੀ ਪੰਚਾਇਤੀ ਪੈਲੀ ਆ ਜਾਂ ਕੁਝ ਵੀ, ਮਤਲਬ ਸਾਨੂੰ ਲੈ ਕੇ ਤੇ ਗਰਾਊਂਡ ਦੇ ਬਾਰੇ ਆਪਾਂ ਕਹਿਣਾ ਚਾਹਾਂਗੇ।
ਹੂੰ
ਬਾਕੀ ਤੇ ਚਲੋ ਬਾਕੀ ਸਾਰੇ ਪਿੰਡ ਦਾ ਸਾਡਾ ਸਾਥ ਆ, ਜਿੱਥੇ ਆਪਾਂ ਕਹੀਏ ਆ ਆਪਾਂ ਗਰਾਊਂਡ ਵੀ ਆਪਾਂ ਆਪਣਾ ਯਾਰ ਦੋਸਤ ਜੋ ਵੀ ਹੈ, ਉਹਨਾਂ ਦੇ ਸੱਜਣ ਮਿੱਤਰ ਦੇ ਨਾਲ ਆਪਾਂ ਗਰਾਊਂਡ ਤਿਆਰ ਕੀਤੀ ਆ। ਸਾਰੇ ਸੱਜਣਾਂ ਨੇ ਸਾਡਾ ਸਾਥ ਦਿੱਤਾ ਗਰਾਊਂਡ ਬਣਾਉਣ 'ਚ ਵੀ।
ਜ਼ਮੀਨ ਤੇ ਤਿਆਰ ਕੀਤੀ।
ਆਪਣੀ ਜ਼ਮੀਨ ਤੇ ਤਿਆਰ ਕੀਤੀ ਹੋਈ ਆ ਤੇ ਸਾਰਾ ਕੁਝ ਵਧੀਆ ਚੱਲ ਰਿਹਾ ਹੁਣ ਤੱਕ ਜੋ ਵੀ ਆ। ਸਾਰੀਆਂ ਟੀਮਾਂ ਸਾਡੀਆਂ ਖੁਸ਼ ਹੋ ਕੇ ਜਾ ਰਹੀਆਂ ਕਿ ਇਹ ਸਾਡਾ ਪਹਿਲਾ ਟੂਰਨਾਮੈਂਟ ਆ ਤੇ ਵਧੀਆ ਹੋ ਰਿਹਾ।
ਸੋ ਬਹੁਤ ਵਧੀਆ ਪ੍ਰਬੰਧ ਜਿਹੜੇ ਆ ਪਿੰਡ ਨਾਨੋਵਾਲ ਖੁਰਦ ਦੀ ਗਰਾਊਂਡ ਦੇ ਵਿੱਚ ਜਿਹੜੇ ਵੇਖਣ ਨੂੰ ਮਿਲ ਰਹੇ ਆ ਕਿ ਝੋਨਾ ਟਾਈਮ ਨਾਲ ਵਢਾ ਕੇ ਇੱਕ ਫੌਜੀ ਵੀਰ ਦਾ ਜਿਹੜਾ ਉਸ ਦੀ ਪੈਲੀ ਦੇ ਵਿੱਚ ਜਿਹੜੀ ਗਰਾਊਂਡ ਤਿਆਰ ਕੀਤੀ ਗਈ ਆ। ਔਰ ਪਿੰਡ ਦੇ ਨੌਜਵਾਨਾਂ ਵੱਲੋਂ ਜਿਹੜੀ ਇੱਕ ਵੱਡੀ ਮੰਗ ਹੈ ਕਿ ਨਾਨੋਵਾਲ ਖੁਰਦ ਦੇ ਵਿੱਚ ਜਿਹੜਾ ਇੱਕ ਸਟੇਡੀਅਮ ਬਣਾਇਆ ਜਾਏ, ਜਿੱਥੇ ਇੱਕ ਸਪੈਸ਼ਲ ਇਹਨਾਂ ਵਾਸਤੇ ਇੱਕ ਕੋਚ ਰੱਖਿਆ ਜਾਵੇ। ਜਿਵੇਂ ਕਿ ਦੋ ਟੂਰਨਾਮੈਂਟ ਇੱਥੇ ਹੁੰਦੇ ਨੇ, ਦੋ ਦੀ ਬਜਾਏ ਵੀ ਤਿੰਨ ਹੁੰਦੇ, ਇੱਕ ਵਾਲੀਬਾਲ ਦਾ ਟੂਰਨਾਮੈਂਟ ਹੁੰਦਾ, ਇੱਕ ਕਬੱਡੀ ਦਾ ਹੁੰਦਾ, ਤੀਜਾ ਕ੍ਰਿਕਟ ਦਾ ਟੂਰਨਾਮੈਂਟ ਹੋ ਰਿਹਾ ਹੈਗਾ। ਸਾਡੇ ਪਿੰਡ ਨਾਨੋਵਾਲ ਖੁਰਦ ਦੇ ਨੌਜਵਾਨ ਜਿਹੜੇ ਆ, ਇੱਕ ਯੂਥ ਆਗੂ ਜਿਹੜੇ ਸਰਪੰਚ ਸਰਦਾਰ ਸਿਮਰਨਪਾਲ ਜੀ ਨੇ, ਔਰ ਬਹੁਤ ਹੀ ਯੂਥ ਨੂੰ ਲੈ ਕੇ ਆਪਣੇ ਨਾਲ ਤੁਰਦੇ ਨੇ ਕਿ ਖੇਡ ਖੇਡਾਂ ਪ੍ਰਤੀ ਇਹਨਾਂ ਦਾ ਬੜਾ ਜਿਹੜਾ ਉਤਸ਼ਾਹ ਹੈਗਾ ਕਿ ਨੌਜਵਾਨਾਂ ਨੂੰ ਕੋਸ਼ਿਸ਼ ਕਰਦੇ ਨੇ ਕਿ ਜਿਹੜਾ ਨਸ਼ਿਆਂ ਤੋਂ ਜਿਹੜਾ ਆ ਦੂਰ ਰੱਖਿਆ ਜਾਵੇ। ਸੋ ਬਹੁਤ ਵੱਡਾ ਉਪਰਾਲਾ ਸਰਪੰਚ ਸਾਹਿਬ ਅਤੇ ਉਹਨਾਂ ਦੀ ਸਾਰੀ ਟੀਮ ਦਾ। ਸੋ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆਪਣਾ ਟਾਈਮ ਦਿੱਤਾ। ਸ- ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਇਹ ਵੀਡੀਓ ਬਾਕੀ ਲੋਕਾਂ ਵਾਸਤੇ ਪ੍ਰੇਰਨਾ ਬਣ ਸਕੇ।
ਥਰਟੀ ਫੋਰ ਹੁਣ ਗੱਲਾਂ ਹੋਰ ਰਹੀਆਂ ਮੇਰੇ ਵੀਰੇ, ਲੋਕਾਂ ਦੇ ਲਈ ਉਨੱਤਰ ਚਾਹੀਦੇ ਆ। ਆ ਐਨ ਕਿਤੇ ਨਰੂਲ ਦਾ ਕੰਮ ਚੱਲਦਾ ਹੈ। ਔਰ ਮੇਰੇ ਵੀਰੇ, ਸਾਹਮਣੇ ਸਵਾਦ ਵੱਖਰਾ ਹੈ। ਹੁਣ ਮੈਨੂੰ ਗਾਣਾ ਏ ਬਾਲਾਂ ਪਾਉਣ ਦੇ ਲਈ ਕਿੰਨੇ ਮੇਰੇ ਗਗਨਦੀਪ ਸਿੰਘ ਗੱਗਾ ਨਾਮ ਇਸ ਨੌਜਵਾਨ ਦਾ, ਜਿਹੜਾ ਕਹਿੰਦੇ ਖੇਡ ਮੈਦਾਨ ਅੰਦਰ ਹੈ। ਸਾਹਮਣੇ ਫੇਰ ਹੈ, ਇੱਥੇ ਰੱਖ, ਇੱਥੇ ਰੱਖ। ਹਾਏ ਬੀਬੀ ਘਾਂਗੇ ਵਾਲਾ, ਹਾਏ ਬੀਬੀ ਘਾਂਗੇ ਵਾਲਾ। ਠੀਕ ਹੈ ਬੱਬੇ, ਠੀਕ ਹੈ, ਕੋਈ ਗੱਲ ਨਹੀਂ, ਕੋਈ ਵੀ ਅਕਾੜੇ। ਔਰ ਕਹਿੰਦੇ ਮੇਰੇ ਸੁੱਖ ਨਾਨੂ ਵਾਲੇ ਪੱਤਰਕਾਰ ਸਾਹਿਬ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਇਧਰਲੇ ਪਾਸੇ ਬਾਲ ਪੈਂਦੀ, ਦੁਨੀਆ ਮਹਿੰਦੀ ਨਹੀਂ ਯਾਰੇ ਬੱਕਰੇ। ਔਰ ਬੱਲੇ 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 ਬੱਲੇ, ਔਰ ਹੁੰਦੀ ਮੇਰੇ ਬੱਕਰੇ। ਇਧਰਲੇ ਪਾਸੇ ਕਮਾਲ ਦੀਆਂ ਕਿਤੇ ਬਾਲਾਂ ਪੈਂਦੀਆਂ ਆ। ਕਹਿੰਦੇ ਮੇਰੇ ਵੀਰਿਆ, ਦੇਵ ਸਾਹਮਣੇ ਮੁੰਡੇ ਆ, ਇਹ ਦੇਵ ਛੱਕਾ ਮਾਰ ਰਿਹਾ ਤੇ ਪਿੰਦਰ ਕਹਿੰਦਾ ਰੁਪਈਆ ਦੋ ਸੌ ਦੇ ਦਿਆਂਗੇ। ਆਹ ਸਾਹਮਣੇ ਗੱਲਾਂ ਹੁੰਦੀਆਂ ਤੇ ਜੇ ਗੱਡਿਆ ਪਿੰਡ ਵੜਦਾ ਤੇ ਦੋ ਸੌ ਮਿੱਠੂ ਨੇ ਕਹਿੰਦੇ ਆਪਾਂ ਦੇ ਦਿਆਂਗੇ। ਔਰ ਇਧਰਲੇ ਪਾਸੇ ਆਹ ਪਿੱਛੇ ਜਿਹੜਾ ਖੜਾ ਨਾ ਡੈਰੀ ਪੇਸ਼ ਮਾਰਦੀ ਰਬਾਬ ਨੂੰ ਖੇਡ ਕਰਦਾ। ਅੱਜ ਕਹਿੰਦੇ ਕਾਸਕੋ ਦਾ ਜਿਹੜਾ ਵੱਡਾ ਗਲਾਸ ਖੁਲਿਆ ਲੈ ਵੀ ਸਰਪੰਚ ਆ, ਇਹ ਗੱਲ ਪੱਕੀ ਆ। ਤੇ ਪਹਿਲਾਂ ਦੱਸਿਆ ਮਿੱਠੂ ਕਹਿੰਦੇ ਰੈਸਟ ਕਰ ਲਾ। ਮੈਂ ਕਿਹਾ ਇੱਕ ਸੌ ਸਤਾਸੀ ਕਿਲੋਮੀਟਰ ਬਣਨਾ ਹੈ ਤੇ ਜੇ ਰੈਸਟ ਕਰਨੀ ਹੁੰਦੀ ਫਿਰ ਘਰੇ ਆ। ਆ ਗਗਨ ਆ, ਸਾਹਮਣੇ ਕੌਣ ਆ? ਇਹ ਦੇਵ, ਇਹ ਇੱਥੇ ਰੱਖ। ਉਂਗਲ ਖੜੀ ਆ, ਉਂਗਲ ਖੜੀ ਆ, ਚਰਚੇ ਵੱਡੇ ਆ।
ਸੁਖਮਨ ਆਇਆ ਹੋਇਆ। ਮੇਰੇ ਵੀਰੋ, ਜਦੋਂ ਤਸਵੀਰਾਂ ਖਿੱਚਦੇ ਆਏ ਤੇ ਫਿਰ ਗੱਲਾਂ ਟਿਕਾਣੇ ਲਾਉਂਦੇ ਆ। ਇੱਥੇ ਰੱਖ ਇੱਕ ਐਨ ਚਰਚੇ ਹੁੰਦੇ ਆ। ਔਰ ਸਾਹਮਣੇ ਕਹਿੰਦੇ ਸਵਾਦ ਵੱਖਰਾ, ਨਰਵੈਰ ਪੰਨੂ ਦਾ ਭੁਲੇਖਾ ਪਾਉਂਦਾ ਕਹਿੰਦੇ ਮੇਰੇ ਵੀਰੋ। ਇਧਰਲੇ ਪਾਸੇ ਕਮਾਲ ਦੀਆਂ ਬਾਲਾਂ ਕਰ ਰਿਹਾ ਹੈ। ਆਇਆ ਕਹਿੰਦੇ ਗਗਨ ਦੀ ਬੱਗਾ, ਜਦੋਂ ਕੈਚ ਛੱਡਿਆ ਸਾਰੀ ਟੀਮ ਖਾਣ ਨੂੰ ਪੈ ਗਿਆ। ਆਹ ਬਾਲ ਤੇ ਫਿੱਟ ਕਰਨਾ ਹੈ ਤੇ ਰੁਪਈਆ ਪੰਜ ਸੌ ਦੇ ਦਿਆਂਗੇ। ਜਿਹੜੀ ਵੀ ਵਿਕਟ ਕਰਨਾ ਹੈ ਤੇ ਰੁਪਈਆ ਪੰਜ ਸੌ। ਏ ਏ ਏ ਦੇਤਾ ਬਗਾਨੇ ਪੁੱਤ ਨੇ ਗਿਆਰਾਂ ਸੌ। ਮਿੱਠੂ ਹਾਂ ਦੋ ਸੌ ਰੁਪਈਆ ਪਿੰਦਰ ਪਹੁੰਚਦਾ ਕਰ ਦਈਏ। ਵੱਡੇ ਆ ਗਏ ਨੇ ਕਮਾਲ ਦੀਆਂ ਬਾਲਾਂ, ਤਿੰਨ ਓਵਰ ਦੀ ਸਮਾਪਤੀ, ਤਰਤਾਲੀ ਬਣ ਗਏ ਆ। ਔਰ ਛੇ ਬਾਲਾਂ ਬਾਅਦ ਛੇ ਤੇ ਪੁੱਜੇ ਹੋਇਆ ਹੈ ਅਰਸ਼ ਨਾਨੋ ਵਾਲੀਆ। ਗੋਪੀ ਜਿੰਨੀਆਂ ਵਿਕਟਾਂ ਕਰਦਾ ਉਹਨੇ ਪੰਜ ਪੰਜ ਸੌ। ਏ ਮਨਿੰਦਰਾ, ਇੱਥੇ ਰੱਖ, ਇੱਥੇ ਰੱਖ। ਆ ਸਰਪੰਚਾ, ਉਹਨੇ ਪੰਜ ਪੰਜ ਸੌ ਦਿੱਤੇ ਜਾਣੇ।